ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ ਸਰਦਾਰਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ ਭਾਈ, ਠੀਕ ਹੋ?
ਬਸ ਠੀਕ ਸਰਦਾਰਾ।
ਅੱਛਾ, ਕੀ ਕਰੀ ਜਾਂਦੀ ਸੀ?
ਕੁਛ ਨਹੀਂ ਕਰਦੀ ਸੀ।
ਅੱਛਾ, ਮੈਂ ਇਹ ਕਹਿੰਦਾ ਤੇਰੀ ਮੰਮੀ ਤਾਂ ਗਈ ਹੋਣੀ ਆ ਬਿਹਾਰ ਛਠ ਪੂਜਾ ਤੇ।
ਹਾਂਜੀ ਸਰਦਾਰਾ, ਗਈ ਹੋਈ ਆ ਤਾਂ।
ਅੱਛਾ, ਗਈ ਹੋਈ ਆ ਤਾਂ ਫਿਰ ਕੀ ਪ੍ਰੋਗਰਾਮ ਹੈ? ਚੱਲਦੇ ਹਾਂ ਲੁਧਿਆਣੇ ਆਪਾਂ।
ਲੁਧਿਆਣੇ ਤੁਹਾਡਾ ਕੀ ਰੱਖਿਆ ਸਰਦਾਰਾ?
ਲੁਧਿਆਣੇ ਲੁਧਿਆਣੇ ਜਦੋਂ ਤੂੰ ਨਾਲ ਹੋਏਂਗੀ ਤਾਂ ਸਾਰਾ ਕੁਝ ਰੱਖਿਆ ਜਾਊਗਾ। ਹੂੰ, ਸਾਰਾ ਕੁਛ
ਮੈਨੂੰ ਮੇਰੀ ਮੰਮੀ ਆ ਕੇ ਲੜੂਗੀ, ਕਹੂਗੀ ਕੰਚਨ ਤੂੰ ਕੀ ਕਰਦੀ ਰਹਿੰਦੀ ਹੈਗੀ।
ਕਰਨਾ ਕੀ ਹੈ, ਤੇਰੀ ਮੰਮੀ ਨੂੰ ਕਿਹੜਾ ਪਤਾ ਲੱਗਣ ਦੇਣਾ ਆਪਾਂ। ਹੈਂ, ਤੇਰੀ ਮੰਮੀ ਨੂੰ ਪਤਾ ਲੱਗਣ ਦੇਵਾਂਗੇ ਤਾਂ ਹੀ ਹੋਊਗਾ ਕੁਛ, ਦੱਸ।
ਐਵੇਂ ਸਰਦਾਰਾ ਤੂੰ ਕਹਿੰਦੀ ਰਹਿੰਦੀ ਹੈਗੀ, ਪਰ ਪਤਾ ਤਾਂ ਲੱਗ ਹੀ ਜਾਂਦੀ ਹੈ।
ਤਾਂ ਐਵੇਂ ਕੁਛ ਨਹੀਂ ਪਤਾ ਲੱਗ ਜਾਂਦੀ ਹੈਗੀ। ਇੱਕ ਤਾਂ ਤੂੰ ਨਾ ਹੁਣ ਬੋਲੀ ਬਿਹਾਰੀ ਵਾਲੀ ਨਾ ਬੋਲਿਆ ਕਰ। ਹੁਣ ਤੁਸੀਂ ਪੰਜਾਬ 'ਚ ਰਹਿੰਦੇ ਹੋ, ਤੁਸੀਂ ਪੰਜਾਬੀ ਵਾਂਗੂ ਬਣ ਜਾ।
ਉਹ ਤਾਂ ਕਦੇ ਕਦੇ ਸਰਦਾਰਾ ਨਿਕਲ ਜਾਂਦੀ ਹੈ ਮੂੰਹ ਚੋਂ।
ਨਿਕਲ ਕੀ ਜਾਂਦੀ ਹੈ, ਪੁੱਠੀ ਪਾੜ ਦਿਆਂਗੇ ਆਪਾਂ। ਹੂੰ।
ਤੁਹਾਨੂੰ ਚੰਗਾ ਨਹੀਂ ਲੱਗਦੀ ਫਿਰ ਮੈਂ ਜਦੋਂ ਹਾਂ ਬੋਲਦੀ ਹਾਂ?
ਨਾ ਨਾ ਨਾ, ਤੂੰ ਬਿਹਾਰੀਆਂ ਵਾਲੀ ਬੋਲੀ ਤਾਂ ਨਾ ਬੋਲਿਆ ਕਰ, ਘੱਟੋ ਘੱਟ ਇੱਥੇ ਪੰਜਾਬ 'ਚ ਆ ਕੇ ਤਾਂ ਪੰਜਾਬੀਆਂ ਵਾਲੀ ਬੋਲਿਆ ਕਰ। ਰਹਿੰਦੇ ਤੁਸੀਂ ਪੰਜਾਬ 'ਚੋਂ, ਖਾਂਦੇ ਪੰਜਾਬ ਦਾ ਹੋ ਪਹਿਨ।
ਤੇ ਮੇਰਾ ਤਾਂ ਜਨਮ ਹੀ ਸਰਦਾਰਾ ਇੱਧਰ ਹੋਇਆ ਹੈਗਾ।
ਤੇਰਾ ਇੱਧਰ ਹੋਇਆ ਤਾਂ ਫਿਰ ਤੂੰ ਇੱਧਰ ਦਾ ਬੋਲ ਨਾ ਫਿਰ। ਤੂੰ ਹੁਣ ਬਿਹਾਰ ਨਹੀਂ ਰਹੀ ਨਾ ਤੂੰ ਹੁਣ। ਤੂੰ ਤਾਂ ਹੁਣ ਜੱਟੀ।
ਮੈਨੂੰ ਫਿਰ ਫਿਸ਼ ਫਿਸ਼ ਪਕੌੜਾ ਖਵਾ ਕੇ ਲਿਆਏਗਾ ਸਰਦਾਰਾ?
ਤੈਨੂੰ ਫਿਸ਼ ਪਕੌੜਾ ਵੀ ਖਵਾ ਦੂੰਗਾ ਤੈਨੂੰ, ਪਰ ਤੂੰ ਤੇਰੇ ਵਾਲੀ ਫਿਸ਼ ਤਾਂ ਦੇ ਮੈਨੂੰ। ਉਹ ਤੇਰੀ ਫਿਸ਼ ਦਾ ਕੀ ਕਰੇਂਗੀ? ਹੂੰ।
ਉਹ ਤਾਂ ਸਰਦਾਰਾ ਤੇਰਾ ਨਾਮ ਲਿਖਿਆ ਗਿਆ ਜਦੋਂ ਤੂੰ ਪਹਿਲੀ ਵਾਰ ਲੈ ਲਈ ਸੀ।
ਹੋਰ ਕੀ, ਤਾਂ ਐਵੇਂ ਕਿਤੇ ਕੋਈ ਹੋਰ ਭਈਆ, ਕਾਲਾ ਭਈਆ ਤੇਰੀ ਫਿਸ਼ ਲਊਗਾ ਤੇ ਮੈਂ ਚੰਗਾ ਫਿਸ਼ ਮੈਨੂੰ ਹੀ ਦੇ ਦੇ। ਹੂੰ।
ਕਾਲਾ ਭਈਏ ਨਾਲ ਨਹੀਂ ਕਰਦੀ ਮੈਂ ਵਿਆਹ ਵੂ, ਤੇਰੇ ਨਾਲ ਕਰਾਂਗੀ।
ਅੱਛਾ, ਮੇਰੇ ਨਾਲ ਤਾਂ ਕਰਦੀ ਆ ਫਿਰ। ਮੈਂ ਤਾਂ ਤੈਨੂੰ ਤਾਂ ਫੋਨ ਕੀਤਾ ਸੀ, ਤੂੰ ਮੈਨੂੰ ਆਖਿਆ ਸੀ ਨਾ ਪੈਸੇ ਲੈ ਕੇ ਗਏ ਸੀ ਕਿ ਮੰਮੀ ਨੇ ਛਠ ਪੂਜਾ ਦੇ ਉੱਥੇ ਜਾਣਾ ਹੈਗਾ
ਤਾਂ ਸਰਦਾਰਾ ਤੂੰ ਤਾਂ ਪੈਸੇ ਦੇ ਦਿੱਤਾ ਸੀ, ਮੈਂ ਤਾਂ ਮੇਰੇ ਮੇਰੀ ਮੰਮੀ ਨੂੰ ਦੇ ਦਿੱਤੇ ਸੀ ਪੈਸੇ, ਮੈਨੂੰ ਹੁਣ ਲੋੜ ਹੈਗੀ।
ਬਿਹਾਰ। ਹੋਰ ਤਾਂ ਹੁਣ ਤੈਨੂੰ ਕੀ ਚਾਹੀਦਾ ਦੱਸ ਫਿਰ, ਕਿੱਥੇ ਚੱਲਣਾ ਦੱਸ ਫਿਰ।
ਮੈਂ ਤਾਂ ਹੁਣ ਅਮ, ਸਰਦੀ ਆਉਂਦੀ ਜਾਂਦੀ ਹੈ ਤੇ ਮੈਂ ਤਾਂ ਠੰਡ ਮਰਦੀ ਹਾਂ, ਮੈਨੂੰ ਤਾਂ ਕੰਬਲ ਇੱਕ ਹੋਵੇ ਸੋਹਣਾ ਜਿਹਾ ਜਿਹਾ ਤੂੰ ਲੈਣਾ ਹੁੰਦਾ ਜਾਂ ਮਖਮਲੀ।
ਇਹ ਨਹੀਂ ਨਹੀਂ, ਕੰਬਲ ਕੰਬਲ ਇੱਕ ਹੋਵੇ ਤੇ ਉਸ ਕੰਬਲ ਦੇ ਵਿੱਚ ਆਪਾਂ ਦੋਨੇ ਹੋਈਏ, ਹਨਾ।
ਉਹ ਤਾਂ ਸਰਦਾਰਾ ਜੀ ਮੈਨੂੰ ਕੰਬਲ ਲਿਆ ਕੇ ਦੇਂਗੀ ਤਾਂ ਫੇਰ ਹੀ ਮੈਂ ਤੈਨੂੰ ਉਸ 'ਚ ਦੋ ਹੋਵਾਂਗੇ ਆਪਾਂ।
ਕੰਬਲ ਲਿਆ ਦਿਆਂਗੇ ਲੈ, ਤੂੰ ਆਉਣ ਵਾਲੀ ਬਣ ਲੈ। ਕੰਬਲ ਕੰਬਲ ਦੀ ਕੀ ਗੱਲ ਹੈ, ਤਾਂ ਸਾਰਾ ਸਾਰੀ ਕਾਇਨਾਤ ਤੇਰੇ ਪੈਰਾਂ 'ਚ ਰੱਖ ਦੂੰ ਲੈ। ਬੜੀ ਗੱਲ ਇੱਕ ਬਿਹਾਰ ਥੋੜ੍ਹੀ ਹੈ, ਪੰਜਾਬ ਹੈ ਇਹ। ਹੂੰ।
ਇਹ ਤਾਂ ਹੈ ਸਰਦਾਰਾ।
ਹਾਂ, ਐਂ ਡਰਿਆ ਡੁਰਿਆ ਨਾ ਕਰ ਐਂ ਗੱਲ ਨੂੰ। ਤੂੰ ਜੇ ਤੂੰ ਮੈਨੂੰ ਮਿਲ ਗਈ।
ਨਾ ਮੈਂ ਤੇਰੇ ਹੁੰਦੇ ਕਾਹਤੇ ਡਰਨ ਮੈਨੂੰ।
ਹੂੰ, ਫਿਰ ਇੰਨਾ ਕੁ ਡਰਨ ਵਾਲੀ ਕਿਹੜੀ ਗੱਲ ਹੈ ਫਿਰ ਦੱਸ।
ਤੂੰ ਮਿਲ ਗਈ ਤਾਂ ਫਿਰ ਕੰਬਲ ਕੁੰਬਲ ਕੀ, ਕੰਬਲ ਇੱਕ ਹੋਵੇ ਤੇ ਕੰਬਲ ਦੇ ਵਿੱਚ ਆਪਾਂ ਦੋਨੇ ਹੋਈਏ, ਥੱਲੇ ਪਲੱਗ ਲੱਗਿਆ ਹੋਵੇ, ਹੀਟਰ ਫੜੇ ਹੋਣ।
ਹੀਟਰ ਤਾਂ ਸਰਦਾਰਾ ਬਹੁਤ ਸੋਹਣੇ ਆ, ਤੁਹਾਨੂੰ ਪਤਾ ਹੀ ਹੈ।
ਹੂੰ ਹੂੰ ਜਦੋਂ
ਚੌਲ ਮੱਛੀ ਖਾ ਕੇ ਕਿੰਨੇ ਸੋਹਣੇ ਬਣੇ ਹੈਗੇ।
ਹੋਰ ਕੀ, ਐਂ ਸਪੂਨ ਵਾਲੀ ਨੀ,
ਇੱਕ ਤੇਰੀ ਹੱਥ ਲੱਗੀ ਵੀ ਹੈ ਤਾਂ।
ਸਪੂਨ ਵਾਲੀ ਪੋਜੀਸ਼ਨ ਨਹੀਂ ਹੁੰਦੀ ਜਿਹੜੀ ਸਪੂਨ ਵਾਲੀ ਪੋਜੀਸ਼ਨ, ਉਹ ਪੋਜੀਸ਼ਨ ਵਧੀਆ ਲੱਗਦੀ ਆ ਮੈਨੂੰ ਤੇਰੇ ਨਾਲ। ਸਮਝੀ ਨਹੀਂ ਮੈਨੂੰ ਲੱਗਦਾ।
ਸਰਦਾ ਨਹੀਂ ਸਰਦਾਰਾ, ਮੈਂ ਮੈਂ ਸਮਝ ਗਈ ਸਾਰੀ।
ਕਿਹੜੀ ਹੁੰਦੀ ਸਪੂਨ ਵਾਲੀ ਪੋਜੀਸ਼ਨ ਫਿਰ ਦੱਸ ਮੈਨੂੰ, ਤੈਨੂੰ ਸਮਝ ਹੈਗੀ ਤਾਂ।
ਇੱਕ ਤਾਂ ਸਰਦਾਰਾ ਐਤਕੀ ਮੈਂ ਨਹੀਂ ਪਾ ਕੇ ਆਉਂਦੀ ਉਹ ਘੱਗਰੀ ਤੇ ਉਹ ਲਾਂਚਾ ਜਾਂ ਚੋਲੀ ਨਹੀਂ ਪਾ ਕੇ ਆਉਂਦੀ, ਹੁਣ ਐਤਕੀ ਮੈਂ ਸੂਟ ਪਾ ਕੇ ਆਉਂਗੀ।
ਤੇਰੇ ਵਾਸਤੇ ਨਾਈਟ ਸੂਟ ਲੈ ਕੇ ਰੱਖੂੰਗਾ ਮੈਂ ਲਾਲ ਰੰਗ ਦਾ ਵਨ ਪੀਸ।
ਲਾਲ 'ਚ ਤਾਂ ਮੇਰਾ ਪੱਕਾ ਰੰਗ ਦਿਨ ਹੋਰ ਹੀ ਲੱਗੇਗਾ ਸਰਦਾਰਾ।
ਨਾ ਨਾ, ਸੋਹਣੀ ਲੱਗਦੀ ਤੈਨੂੰ ਥੋੜੀ। ਦੇਖ, ਚੰਦ ਨੂੰ ਆਪ ਨੂੰ ਥੋੜੀ ਪਤਾ ਲੱਗਦਾ ਹੁੰਦਾ ਕਿ ਮੈਂ ਇੰਨਾ ਸੋਹਣਾ ਹੈਗਾ, ਤਾਂ ਲੋਕਾਂ ਵਾਸਤੇ ਚਾਨਣ ਹੁੰਦਾ ਨਾ ਉਹਦਾ।
ਸਰਦਾਰਾ।
ਹੋਰ ਤੇ ਸਮਝਿਆ ਕਰਨਾ ਇਸ ਗੱਲ ਨੂੰ ਫਿਰ।
ਇਹ ਤਾਂ ਹੈ ਸਰਦਾਰਾ।
ਹੂੰ ਤੈਨੂੰ ਵਨ ਪੀਸ ਲਿਆ ਕੇ ਦੇ ਦੂੰਗਾ ਤੇਰੇ ਤੇਰੇ ਲਾਲ ਰੰਗ, ਪਤਾ ਕੀ ਹੈ, ਕਾਲਾ ਰੰਗ ਵਧੀਆ ਹੁੰਦਾ, ਨਜ਼ਰਾਂ ਨਹੀਂ ਲੱਗਦੀਆਂ ਕਾਲੇ ਰੰਗ ਨੂੰ। ਹੂੰ
ਇਹ ਤਾਂ ਸਰਦਾਰਾ ਤੈਨੂੰ ਜਿਹੜੇ ਮੈਨੂੰ ਉਹ ਮੰਗਾ ਕੇ ਲਿਆਂਦੀ ਸੀਗੀ ਰੂਪ ਰੰਤਰ,
ਹਾਂ, ਰੂਪ ਰੂਪ ਤੰਤਰ ਨਹੀਂ, ਤੈਨੂੰ ਤਾਂ ਹੁਣ ਦੂਜਾ ਜਿਹੜਾ ਮੇਰੇ ਵਾਲਾ ਯੰਤਰ ਤੰਤਰ ਹੈਗਾ ਨਾ ਮੇਰੇ ਕੋਲੇ, ਅਸਰ ਉਹਦਾ ਹੈਗਾ।
ਉਹਦਾ ਅਸਰ ਹੋ ਗਿਆ ਹੁਣ।
ਰੂਪ ਤੰਤਰ ਤੰਤਰ ਤਾਂ ਫੇਲ ਹੈ ਸਾਰੇ।
ਬਸ ਸਮਝ ਜਿਆ ਕਰੋ ਫਿਰ, ਮੈਂ ਐਵੇਂ ਕਹਿ ਨਹੀਂ ਸਕਦੀ ਨਾ ਸਰਦਾਰਾ, ਮੈਨੂੰ ਸੰਗ ਲੱਗਦੀ ਹੈਗੀ।
ਹਾਂ, ਇਹ ਰੂਪ ਯੰਤਰ ਨਹੀਂ, ਰੂਪ ਰੂਪ ਜਿਹੜਾ ਤੰਤਰ ਨਹੀਂ, ਜਿਹੜਾ ਯੰਤਰ ਨਹੀਂ ਹੁੰਦਾ, ਯੰਤਰ ਦਾ ਹੀ ਅਸਰ ਹੈ ਸਾਰਾ। ਤੇ ਇਸ ਯੰਤਰ ਕਰਕੇ ਤਾਂ ਰੁਕੀ ਬੈਠੀ।
ਸਰਦਾਰਾ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦੀ ਹੈਗੀ, ਤੂੰ ਕਰਦਾ ਹੈਗੀ?
ਨਹੀਂ ਨਹੀਂ, ਹੋਰ ਮੈਂ ਕੀ ਕਰਦਾ ਤੇਰੀ, ਹੁਣ ਮੈਂ ਤਾਂ ਹੋਰ ਸੁਣਿਆ ਤੈਨੂੰ ਹੀ ਕਰਦਾ, ਹੋਰ ਇੱਥੇ ਕਿਹਨੂੰ ਕਰਦਾ?
ਤਾਂ ਹੈਗੀ ਸਰਦਾਰਾ।
ਹਾਂ, ਫਿਰ ਸਮਝਿਆ ਕਰਨਾ ਇਸ ਗੱਲ ਨੂੰ, ਪਿਆਰ ਕਰਦਾ ਤਾਂ ਤਾਂ ਹੀ ਹੈ। ਪਿਆਰ ਕਦੇ ਕੋਈ ਇਹ ਦੇਖ ਕੇ ਥੋੜੀ ਹੁੰਦਾ ਵੀ ਤੂੰ ਸਾਡੇ ਬਹੀਏ ਦੀ ਕੁੜੀ ਹੈ ਜਾਂ ਕੁਛ ਹੋਰ ਹੈ। ਪਿਆਰ ਤਾਂ ਹੋਈ
ਮੇਰੀ ਮੰਮੀ ਤਾਂ ਹਜੇ ਆਉਂਦੀ ਨਹੀਂ ਗੀ, ਮੇਰੀ ਮੰਮੀ ਦੀ ਤਾਂ ਸਹੇਲੀ ਦੇ ਮੁੰਡੇ ਦਾ ਵਿਆਹ ਹੈਗਾ, ਉਹ ਤਾਂ ਫਿਰ ਠਹਿਰ ਕੇ ਆਊਗੀ। ਤੁਹਾਨੂੰ ਪਤਾ ਇੱਕ ਵਾਰ ਚੱਲ ਜੇ ਤਾਂ ਦੋ ਮਹੀਨੇ ਆਉਂਦੀ ਨਹੀਂ।
ਨਹੀਂ ਆਉਂਦੀ ਤਾਂ ਤਾਂ ਹੀ ਮੈਂ ਕਹਿੰਦਾ, ਮੈਂ ਤਾਂ ਇਹੀ ਮੌਕਾ ਹੀ ਦੇਖਦਾ ਸੀਗਾ।
ਤੇ ਮੇਰਾ ਪਾਪਾ ਤਾਂ ਜਾਂਦਾ ਹੈਗਾ ਤੁਹਾਡੀ ਪਾਣੀ ਦੀ ਵਾਰੀ ਤੇ।
ਹਾਂ, ਤੇ ਅੱਜ ਰਾਤ ਨੂੰ ਫਿਰ ਕਿੱਥੇ ਕਿੱਥੇ ਚੱਲੀਏ ਫਿਰ ਦੱਸ?
ਅੱਜ ਰਾਤ ਨਹੀਂ ਜਾਂਦੇ ਜੀ ਆਪਾਂ, ਅੱਜ ਰਾਤ ਮੈਂ ਦੂਜੋ ਹੋਈ ਪਈ ਹੈਗੀ ਸਰਦਾਰਾ। ਤਿੰਨ ਚਾਰ ਦਿਨ ਹੋਰ ਲੱਗਣਗੇ ਸਹੀ ਹੋਣ ਨੂੰ।
ਦੂਜੋਂ ਹੋਈ ਪਈ ਆ, ਕਮਾਲ। ਚੱਲ ਅੱਜ ਤਰੀਕ ਹੋ ਗਈ ਤੀਹ, ਆਪਾਂ ਫਿਰ ਦੋ ਤਰੀਕ ਨੂੰ ਮਿਲ ਦੋ ਤਰੀਕ ਨੂੰ ਮਿਲਦੇ ਹਾਂ ਦੁਬਾਰਾ ਤੈਨੂੰ।
ਹਾਂ, ਫਿਰ ਤੂੰ ਮੈਨੂੰ ਤੰਗ ਕਰਦਾ, ਕਹਿ ਦਿੰਦਾ ਗਾ ਮੇਰਾ ਤਾਂ ਉਵੇਂ ਕਰਦੇ, ਤੇਰੇ ਹੱਥ ਤਾਂ ਹੈਗੇ ਆ, ਹੱਥ ਨਾਲ ਆਏ ਆ, ਮੈਨੂੰ ਉਹ ਚੰਗਾ ਨਹੀਂ ਲੱਗਦਾ ਮੇਰੇ ਹੁੰਦੇ ਮੈਂ
ਨਹੀਂ, ਆਪਾਂ ਹੱਥ ਨਾਲ ਨਹੀਂ ਕਰਨਾ, ਆਪਾਂ ਬਸ ਪਲੱਗ ਲਾ ਕੇ ਹੀਟਰ ਫੜਨੇ ਆ ਬਸ ਸਿੱਧੇ। ਠੀਕ ਹੈ, ਫਿਰ ਆਪਾਂ ਮਿਲਦੇ ਹਾਂ ਜਲਦੀ ਫਿਰ, ਠੀਕ ਹੈ।
ਠੀਕ ਹੈ।